Hello friends, Punjabi book talks ਤੇ ਤੁਹਾਡਾ ਸਵਾਗਤ ਹੈ। ਕੀ ਤੁਸੀਂ ਵੀ ਹਰ ਵੇਲੇ ਭੱਜੇ-ਭੱਜੇ ਰਹਿੰਦੇ ਹੋ? ਹਰ ਕੰਮ ਨੂੰ ਜਲਦੀ ਤੋਂ ਜਲਦੀ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੋ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਜ਼ਿੰਦਗੀ ਸਿਰਫ ਮੰਜ਼ਿਲਾਂ ਤੱਕ ਪਹੁੰਚਣ ਦਾ ਨਾਂ ਹੈ ਅਤੇ ਰਸਤੇ ਦਾ ਕੋਈ ਮਜ਼ਾ ਨਹੀਂ? ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਿਤਾਬ ਬਾਰੇ ਗੱਲ ਕਰਨ ਜਾ ਰਹੀ ਹਾਂ ਜਿਸ ਨੇ ਮੇਰਾ ਸੋਚਣ ਦਾ ਤਰੀਕਾ ਹੀ ਬਦਲ ਦਿੱਤਾ। ਇਹ ਕਿਤਾਬ ਹੈ ਥਾਮਸ ਐਮ ਸਟਰਨਰ ਦੀ “The Practicing Mind”। ਇਸ ਕਿਤਾਬ ਵਿੱਚ ਇੱਕ ਅਜਿਹਾ ਰਾਜ਼ ਛੁਪਿਆ ਹੈ ਜੋ ਤੁਹਾਡੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਸਕਦਾ ਹੈ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਉਹ ਰਾਜ਼ ਕੀ ਹੈ? ਤਾਂ ਬਣੇ ਰਹੋ ਇਸ ਵੀਡੀਓ ਦੇ ਅੰਤ ਤੱਕ। ਸਟਰਨਰ ਕਹਿੰਦੇ ਨੇ ਕਿ ਅਸੀਂ ਅਕਸਰ ਇੱਕ ਗਲਤ ਤਰੀਕੇ ਨਾਲ ਜੀ ਰਹੇ ਹੁੰਦੇ ਹਾਂ। ਅਸੀਂ ਇੰਨੇ ਜ਼ਿਆਦਾ ਨਤੀਜਿਆਂ ਵਿੱਚ ਗੁਆਚ ਜਾਂਦੇ ਹਾਂ ਕਿ ਅਸੀਂ ਉਸ ਪਲ ਨੂੰ ਹੀ ਭੁੱਲ ਜਾਂਦੇ ਹਾਂ ਜਿਸ ਵਿੱਚ ਅਸੀਂ ਅਸਲ ਵਿੱਚ ਜੀ ਰਹੇ ਹੁੰਦੇ ਹਾਂ। ਇਹ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਹਰ ਕੰਮ ਨੂੰ ਇੱਕ ਅਭਿਆਸ ਬਣਾ ਕੇ, ਵਰਤਮਾਨ ਵਿੱਚ ਜੀ ਕੇ ਅਸੀਂ ਨਾ ਸਿਰਫ ਆਪਣੇ ਕੰਮਾਂ ਨੂੰ ਬਿਹਤਰ ਬਣਾ ਸਕਦੇ ਹਾਂ, ਬਲਕਿ ਇੱਕ ਖੁਸ਼ਹਾਲ ਜ਼ਿੰਦਗੀ ਵੀ ਜੀ ਸਕਦੇ ਹਾਂ। The trap of the destination. ਕਦੇ ਸੋਚਿਆ ਹੈ ਕਿ ਜਦੋਂ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹੋ, ਜਿਵੇਂ ਕਿ YouTube channel ਸ਼ੁਰੂ ਕਰਨਾ ਹੀ ਲੈ ਲਓ, ਤਾਂ ਤੁਹਾਡਾ ਸਾਰਾ ਧਿਆਨ ਸਿਰਫ ਇਸ ਗੱਲ ਤੇ ਹੀ ਹੁੰਦਾ ਹੈ ਕਿ ਕਦੋਂ ਤੁਹਾਡੇ ਹਜ਼ਾਰਾਂ ਸਬਸਕ੍ਰਾਈਬਰ ਹੋਣਗੇ, ਕਦੋਂ ਤੁਹਾਡੀ ਵੀਡੀਓ ਵਾਇਰਲ ਹੋਵੇਗੀ। ਪਰ ਸੱਚਾਈ ਇਹ ਹੈ ਕਿ ਅਸਲੀ ਮਜ਼ਾ ਤਾਂ ਵੀਡੀਓ ਬਣਾਉਣ ਦੇ ਉਸ ਪ੍ਰੋਸੈਸ ਵਿੱਚ ਹੈ, ਹਰ ਇੱਕ ਸਕ੍ਰਿਪਟ ਲਿਖਣ ਵਿੱਚ, ਹਰ ਇੱਕ ਵੀਡੀਓ ਨੂੰ ਐਡਿਟ ਕਰਨ ਵਿੱਚ, ਕਿਉਂਕਿ ਹਰ ਵੀਡੀਓ ਤੁਹਾਨੂੰ ਕੁਝ ਨਾ ਕੁਝ ਨਵਾਂ ਸਿਖਾ ਕੇ ਜਾਏਗੀ। ਮੇਰੇ ਇੱਕ ਰਿਲੇਟਿਵ ਨੇ ਜਦੋਂ ਆਪਣਾ ਡਾਂਸ ਕਲਾਸ ਸ਼ੁਰੂ ਕੀਤਾ, ਤਾਂ ਉਹ ਹਰ ਵੇਲੇ ਇਸ ਗੱਲ ਤੋਂ ਪਰੇਸ਼ਾਨ ਰਹਿੰਦਾ ਸੀ ਕਿ ਉਸ ਦੇ ਕਲਾਸ ਵਿੱਚ ਜ਼ਿਆਦਾ ਬੱਚੇ ਕਿਉਂ ਨਹੀਂ ਆ ਰਹੇ। ਉਸ ਨੇ ਕਦੇ ਵੀ ਉਸ ਪਲ ਦਾ ਆਨੰਦ ਹੀ ਨਹੀਂ ਲਿਆ ਜਦੋਂ ਉਹ ਆਪਣੇ ਥੋੜ੍ਹੇ ਜਿਹੇ ਵਿਦਿਆਰਥੀਆਂ ਨੂੰ ਵੀ ਡਾਂਸ ਸਿਖਾ ਰਿਹਾ ਸੀ। ਨਤੀਜਾ ਕੀ ਹੋਇਆ ਫਰੈਂਡਸ? ਉਹ ਜਲਦੀ ਹੀ ਹਾਰ ਗਿਆ। ਸਟਰਨਰ ਕਹਿੰਦੇ ਨੇ ਕਿ ਜਦੋਂ ਤੁਸੀਂ ਸਿਰਫ ਮੰਜ਼ਿਲ ਤੇ ਧਿਆਨ ਦਿੰਦੇ ਹੋ, ਤਾਂ ਤੁਸੀਂ ਉਸ ਸਫ਼ਰ ਦੀ ਖੂਬਸੂਰਤੀ ਨੂੰ ਮਿਸ ਕਰ ਦਿੰਦੇ ਹੋ ਜੋ ਤੁਹਾਨੂੰ ਉੱਥੇ ਲੈ ਕੇ ਜਾਂਦਾ ਹੈ। ਨੈਕਸਟ ਪੁਆਇੰਟ ਹੈ ਦਾ ਇਲਿਊਜ਼ਨ ਆਫ ਪਰਫੈਕਸ਼ਨ। ਕਿੰਨੀ ਵਾਰ ਤੁਹਾਡੇ ਨਾਲ ਇਹ ਹੋਇਆ ਹੈ ਕਿ ਤੁਸੀਂ ਕੋਈ ਕੰਮ ਸਿਰਫ ਇਸ ਲਈ ਸ਼ੁਰੂ ਨਹੀਂ ਕਰਦੇ ਕਿਉਂਕਿ ਤੁਹਾਨੂੰ ਲੱਗਦਾ ਸੀ ਕਿ ਤੁਸੀਂ ਉਸ ਨੂੰ ਪਰਫੈਕਟ ਤਰੀਕੇ ਨਾਲ ਨਹੀਂ ਕਰ ਸਕਦੇ? ਇਹ ਇੱਕ ਬਹੁਤ ਵੱਡਾ ਭੁਲੇਖਾ ਹੈ। ਮੈਨੂੰ ਯਾਦ ਹੈ ਫਰੈਂਡਸ, ਜਦੋਂ ਮੈਂ ਪਹਿਲੀ ਵਾਰ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ, ਤਾਂ ਮੈਂ ਹਰ ਵੇਲੇ ਇਸ ਗੱਲ ਤੋਂ ਡਰਦੀ ਰਹਿੰਦੀ ਸੀ ਕਿ ਮੇਰੀ ਐਡੀਟਿੰਗ ਠੀਕ ਨਹੀਂ ਹੋਵੇਗੀ, ਮੇਰੀ ਆਵਾਜ਼ ਸਾਫ਼ ਨਹੀਂ ਹੋਵੇਗੀ। ਮੈਂ ਕਈ ਦਿਨਾਂ ਤੱਕ ਸਿਰਫ ਇਹੀ ਸੋਚਦੀ ਰਹੀ, ਸ਼ੁਰੂ ਹੀ ਨਹੀਂ ਕੀਤਾ। ਫਿਰ ਮੈਨੂੰ ਅਹਿਸਾਸ ਹੋਇਆ ਕਿ ਪਰਫੈਕਸ਼ਨ ਤਾਂ ਸਿਰਫ ਇੱਕ ਸਫ਼ਰ ਹੈ, ਕੋਈ ਮੰਜ਼ਿਲ ਨਹੀਂ ਹੈ। ਸਟਰਨਰ ਇਹੀ ਕਹਿੰਦੇ ਨੇ ਕਿ ਸਾਨੂੰ ਆਪਣੀਆਂ ਉਮੀਦਾਂ ਨੂੰ ਛੱਡ ਕੇ ਸਿਰਫ ਸ਼ੁਰੂਆਤ ਕਰਨੀ ਚਾਹੀਦੀ ਹੈ। ਹਰ ਅਭਿਆਸ ਸਾਨੂੰ ਬਿਹਤਰ ਬਣਾਉਂਦਾ ਹੈ। ਅਗਲਾ ਪੁਆਇੰਟ ਹੈ the power of just this.
ਹੁਣ ਮੈਂ ਤੁਹਾਨੂੰ ਇੱਕ ਅਜਿਹੀ ਤਕਨੀਕ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸਟਰਨਰ ਇਸ ਨੂੰ ਕਹਿੰਦੇ ਨੇ ਜਸਟ ਦਿਸ। ਇਸ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਸਿਰਫ ਉਸ ਇੱਕ ਕੰਮ ਤੇ ਆਪਣਾ ਪੂਰਾ ਧਿਆਨ ਦਿਓ। ਨਾ ਭੂਤਕਾਲ ਬਾਰੇ ਸੋਚੋ, ਨਾ ਭਵਿੱਖ ਬਾਰੇ, ਸਿਰਫ ਉਸ ਪਲ ਵਿੱਚ ਰਹੋ। ਮੇਰੀ ਇੱਕ ਫਰੈਂਡ ਹੈ ਜੋ ਕਿ ਇੱਕ ਬਹੁਤ ਹੀ ਵਧੀਆ ਪੇਂਟਰ ਹੈ। ਉਹ ਅਕਸਰ ਕਈ ਵਾਰ ਮੇਰੇ ਨਾਲ ਗੱਲ ਸ਼ੇਅਰ ਕਰਦੀ ਹੈ ਕਿ ਜਦੋਂ ਉਹ ਪੇਂਟਿੰਗ ਕਰਦੀ ਹੈ ਤਾਂ ਉਹ ਸਭ ਕੁਝ ਭੁੱਲ ਜਾਂਦੀ ਹੈ। ਉਸ ਦਾ ਸਾਰਾ ਧਿਆਨ ਸਿਰਫ ਬੁਰਸ਼ ਦੇ ਸਟ੍ਰੋਕ ਅਤੇ ਰੰਗਾਂ ਤੇ ਹੁੰਦਾ ਹੈ। ਉਹ ਕਹਿੰਦੀ ਹੈ ਕਿ ਉਸ ਵੇਲੇ ਉਸ ਨੂੰ ਅਸਲੀ ਖੁਸ਼ੀ ਮਿਲਦੀ ਹੈ। ਜਸਟ ਦਿਸ ਦੀ ਸ਼ਕਤੀ ਇਹੀ ਹੈ, ਇਹ ਤੁਹਾਨੂੰ ਵਰਤਮਾਨ ਵਿੱਚ ਜੀਣਾ ਸਿਖਾਉਂਦੀ। ਐਮਬ੍ਰੇਸਿੰਗ ਦਾ ਸਟੰਬਲਸ। ਕੀ ਤੁਹਾਨੂੰ ਵੀ ਗਲਤੀਆਂ ਕਰਨ ਤੋਂ ਡਰ ਲੱਗਦਾ ਹੈ ਫਰੈਂਡਸ? ਕੀ ਤੁਸੀਂ ਵੀ ਕੋਸ਼ਿਸ਼ ਕਰਨ ਤੋਂ ਪਹਿਲਾਂ ਹੀ ਹਾਰ ਮੰਨ ਲੈਂਦੇ ਹੋ ਕਿਉਂਕਿ ਤੁਹਾਨੂੰ ਡਰ ਹੁੰਦਾ ਹੈ ਕਿ ਤੁਸੀਂ ਫੇਲ ਹੋ ਜਾਓਗੇ? ਪਰ ਸਟਰਨਰ ਕਹਿੰਦੇ ਨੇ ਕਿ ਗਲਤੀਆਂ ਸਫਲਤਾ ਦੀ ਪੌੜੀ ਹੁੰਦੀਆਂ ਹਨ। ਹਰ ਗਲਤੀ ਸਾਨੂੰ ਕੁਝ ਨਾ ਕੁਝ ਜ਼ਰੂਰ ਨਵਾਂ ਸਿਖਾਉਂਦੀ ਹੈ। ਸਾਨੂੰ ਆਪਣੀਆਂ ਗਲਤੀਆਂ ਨੂੰ ਆਪਣਾ ਦੁਸ਼ਮਣ ਨਹੀਂ, ਬਲਕਿ ਆਪਣਾ ਉਸਤਾਦ ਮੰਨਣਾ ਚਾਹੀਦਾ ਹੈ। The long game of patience. ਅੱਜ ਕੱਲ੍ਹ ਸਭ ਕੁਝ ਜਲਦੀ ਚਾਹੀਦਾ ਹੈ। ਅਸੀਂ ਚਾਹੁੰਦੇ ਹਾਂ ਕਿ ਰਾਤੋਂ ਰਾਤ ਸਫਲਤਾ ਮਿਲ ਜਾਵੇ, ਪਰ ਸੱਚਾਈ ਇਹ ਹੈ ਕਿ ਕੋਈ ਵੀ ਵੱਡੀ ਸਫਲਤਾ ਸਮਾਂ ਲੈਂਦੀ ਹੈ। ਇਸ ਦੇ ਲਈ ਸਬਰ ਅਤੇ ਲਗਾਤਾਰ ਅਭਿਆਸ ਦੀ ਜ਼ਰੂਰਤ ਹੁੰਦੀ ਹੈ। ਮੇਰੇ ਇੱਕ ਜਾਣਕਾਰ ਨੇ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ। ਪਹਿਲੇ ਕੁਝ ਮਹੀਨਿਆਂ ਵਿੱਚ ਤਾਂ ਉਸ ਨੂੰ ਕੋਈ ਖਾਸ ਸਫਲਤਾ ਨਹੀਂ ਮਿਲੀ, ਪਰ ਉਹ ਬਹੁਤ ਜ਼ਿਆਦਾ ਨਿਰਾਸ਼ ਹੋ ਗਿਆ ਸੀ ਅਤੇ ਸੋਚ ਰਿਹਾ ਸੀ ਕਿ ਇਸ ਨੂੰ ਬੰਦ ਕਰ ਦੇਵਾਂ। ਪਰ ਫਿਰ ਉਸਨੇ ਸਬਰ ਰੱਖਿਆ ਅਤੇ ਲਗਾਤਾਰ ਮਿਹਨਤ ਕਰਦਾ ਰਿਹਾ। ਅੱਜ ਉਸ ਦਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਹੈ। ਸਟਰਨਰ ਕਹਿੰਦੇ ਨੇ ਕਿ ਸਾਨੂੰ ਆਪਣੀ ਪ੍ਰਗਤੀ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਅਤੇ ਲੰਮੀ ਖੇਡ ਖੇਡਣ ਲਈ ਤਿਆਰ ਰਹਿਣਾ ਚਾਹੀਦਾ ਹੈ। ਫਰੈਂਡਸ, ਕੀ ਤੁਸੀਂ ਜਾਣਦੇ ਹੋ ਕਿ Amazon, ਜੋ ਕਿ ਅੱਜ ਵਰਲਡ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਦੇ ਵਿੱਚੋਂ ਇੱਕ ਹੈ, ਉਸ ਨੂੰ ਇੱਥੇ ਪਹੁੰਚਣ ਵਿੱਚ 20 ਸਾਲ ਲੱਗ ਗਏ, ਤੇ ਆਪਾਂ ਕਿਸੇ ਕੰਮ ਨੂੰ ਸ਼ੁਰੂ ਕਰਕੇ 20 ਮਹੀਨੇ ਵੀ ਨਹੀਂ ਦਿੰਦੇ, ਤੇ ਫਿਰ ਆਪਾਂ ਨੂੰ ਸਫਲਤਾ ਕਿਵੇਂ ਮਿਲੇਗੀ? ਫਰੈਂਡਸ, The Practicing Mind ਸਿਰਫ ਇੱਕ ਕਿਤਾਬ ਨਹੀਂ ਹੈ, ਇਹ ਇੱਕ ਜੀਵਨ ਜਿਉਣ ਦਾ ਤਰੀਕਾ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਹਰ ਪਲ ਦਾ ਆਨੰਦ ਲੈਣਾ ਹੈ, ਕਿਵੇਂ ਆਪਣੀਆਂ ਗਲਤੀਆਂ ਤੋਂ ਸਿੱਖਣਾ ਹੈ ਅਤੇ ਕਿਵੇਂ ਆਪਣੇ ਸਬਰ ਨਾਲ ਆਪਣੇ ਟੀਚਿਆਂ ਨੂੰ ਹਾਸਲ ਕਰਨਾ ਹੈ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇੱਕ ਸਕਾਰਾਤਮਕ ਬਦਲਾਅ ਲਿਆਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਜ਼ੋਰਦਾਰ ਸਿਫਾਰਿਸ਼ ਜ਼ਰੂਰ ਕਰਦੀ ਹਾਂ ਫਰੈਂਡਸ ਕਿ ਤੁਸੀਂ ਇਸ ਬੁੱਕ ਨੂੰ ਜ਼ਰੂਰ ਪੜ੍ਹਿਓ। ਇਸ ਕਿਤਾਬ ਨੇ ਮੇਰੀ ਲਾਈਫ ਦੇ ਵਿੱਚ ਵੀ ਬਹੁਤ ਸਾਰੇ ਚੇਂਜਸ ਲੈ ਕੇ ਆਂਦੇ ਨੇ ਅਤੇ ਮੈਨੂੰ ਯਕੀਨ ਹੈ ਕਿ ਇਹ ਤੁਹਾਡੀ ਜ਼ਿੰਦਗੀ ਨੂੰ ਵੀ ਬਦਲਣ ਵਿੱਚ ਜ਼ਰੂਰ ਕਾਰਗਰ ਸਾਬਤ ਹੋਵੇਗੀ। ਹੁਣ ਵਾਰੀ ਤੁਹਾਡੀ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਫਰੈਂਡਸ? ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ ਫਰੈਂਡਸ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਫਰੈਂਡਸ। Thank you.